ਸਮੂਹ ਸੰਗਤਾਂ ਨੂੰ ਲੱਖ ਦਾਤਾ ਲਾਲਾਂ ਵਾਲੇ ਪੀਰ ਦੇ ਦਰਬਾਰ ਤੇ ਹੋਣ ਵਾਲੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਦੇਹਰਾ ਲੱਖ ਦਾਤਾ ਪੀਰ ਨਿਗਾਹਾ ਛਿੰਝ ਕਮੇਟੀ ਵੱਲੋਂ ਜੋ 23 ਸਤੰਬਰ ਨੂੰ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉੱਚ ਕੋਟੀ ਦੇ ਕਲਾਕਾਰ ਤੇ ਸਾਡੇ ਹਰਜੀਤ ਸਿੱਧੂ ਜੀ, ਪ੍ਰਵੀਨ ਦਰਦੀ ਜੀ, ਉਹ ਆਪਣਾ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ 22 ਤਰੀਕ ਨੂੰ। 23 ਤਰੀਕ ਨੂੰ ਛਿੰਝ ਦੇ ਅਖਾੜੇ ਦੇ ਵਿੱਚ ਜੋ ਪਟਕੇ ਦੀਆਂ ਕੁਸ਼ਤੀਆਂ ਅੱਜ ਸਰਬਸੰਮਤੀ ਨਾਲ ਸਰਦਾਰ ਬਹਾਦਰ ਸਿੰਘ ਥਿਆੜਾ ਦੇ ਗ੍ਰਹਿ ਵਿਖੇ ਅਮਰੀਕ ਸਿੰਘ ਪੁਰੇਵਾਲ ਦੀ ਪ੍ਰਧਾਨਗੀ ਹੇਠ ਅੱਜ ਬੰਨ੍ਹੀਆਂ ਗਈਆਂ। ਸਾਰੇ ਹੀ ਸਾਡੇ ਕਮੇਟੀ ਮੈਂਬਰ ਪਹੁੰਚੇ ਆ ਤੇ ਪਹਿਲੀ ਜੋ ਪਟਕੇ ਦੀ ਕੁਸ਼ਤੀ ਆ, ਫੋਰ ਟਰੈਕਟਰ ਤੇ ਹੋਣੀ ਹੈ ਜੀ। ਜੱਸਾ ਪੱਟੀ ਤੇ ਮੋਨੂ ਦਹੀਆ ਦੇ ਵਿਚਕਾਰ ਇਹ ਕਾਂਟੇ ਦੀ ਕੁਸ਼ਤੀ ਹੋਊਗੀ। ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ 23 ਸਤੰਬਰ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਦੂਜੀ ਜਿਹੜੀ ਕੁਸ਼ਤੀ ਆ, ਇਹ ਵੀ ਪਟਕੇ ਦੀ ਕੁਸ਼ਤੀ ਆ। ਇਹ ਰਜਤ ਦਿੱਲੀ ਤੇ
ਪ੍ਰਵੀਨ ਕੋਹਾਲੀ।
ਪ੍ਰਵੀਨ ਕੋਹਾਲੀ ਜੀ, ਉਹਦੇ ਵਿਚਕਾਰ ਹੋਊਗੀ। ਇਹ ਬੁਲਟ ਮੋਟਰਸਾਈਕਲ ਤੇ ਇਹ ਵੀ ਕੁਸ਼ਤੀ ਹੋਣੀ ਹੈ ਜੀ। ਇਹ ਵੀ ਇੱਕ ਨੰਬਰ ਦੀ ਕੁਸ਼ਤੀ ਆ। ਤਿੰਨ ਝੰਡੀ ਦੀਆਂ ਕੁਸ਼ਤੀਆਂ ਹੋਣ ਜਾ ਰਹੀਆਂ 23 ਸਤੰਬਰ ਨੂੰ ਪਿੰਡ ਗੜੀ ਅਜੀਤ ਸਿੰਘ ਵਿਖੇ।
ਤਿੰਨੋਂ ਹੀ ਇੱਕ ਨੰਬਰ।
ਤਿੰਨੋਂ ਇੱਕ ਨੰਬਰ ਕੁਸ਼ਤੀਆਂ ਜੀ। ਜਿਹੜੀ ਤੀਜੀ ਕੁਸ਼ਤੀ ਹੋਣੀ ਆ, ਉਹ ਵੀ ਬੁਲਟ ਮੋਟਰਸਾਈਕਲ ਤੇ ਹੋਣੀ ਆ। ਭੋਲਾ ਕਾਸ਼ਲੀਵਾਲ ਅਤੇ ਕੀਰਤੀ ਬਾੜੋਵਾਲ, ਇਹ ਵੀ ਇੱਕ ਨੰਬਰ ਦੀ ਕੁਸ਼ਤੀ ਆ। ਤੇ 2 ਨੰਬਰ ਦੀ ਕੁਸ਼ਤੀ ਵੱਡਾ ਜੱਸਾ ਬਾੜੋਵਾਲ ਅਤੇ ਪ੍ਰਸ਼ਾਂਤ ਮਾਲੋ ਮਜਾਰਾ, ਉਹਦੇ ਵਿਚਕਾਰ ਹੋਣੀ ਆ। ਇਹ ਚਾਰ ਕੁਸ਼ਤੀਆਂ ਬਹੁਤ ਉੱਚ ਕੋਟੀ ਦੀਆਂ ਕੁਸ਼ਤੀਆਂ ਹੋਣ ਜਾ ਰਹੀਆਂ। ਇਸ ਤੋਂ ਇਲਾਵਾ ਸੋਨੇ ਦੇ ਕੜੇ, ਸੋਨੇ ਦੀਆਂ ਮੁੰਦੀਆਂ ਤੇ ਦਿਲ ਖਿੱਚਵੇਂ ਹੋਰ ਇਨਾਮ, ਨਗਦ ਇਨਾਮ ਦੇਹਰਾ ਲੱਖ ਦਾਤਾ ਪੀਰ ਨਿਗਾਹਾ ਛਿੰਝ ਕਮੇਟੀ ਵੱਲੋਂ ਪਹਿਲਵਾਨਾਂ ਨੂੰ ਦਿੱਤੇ ਜਾਣਗੇ। ਦਾਨੀ ਵੀਰਾਂ ਦਾ, NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਵਿਚਕਾਰ ਨੰਬਰਦਾਰ ਮਹਿੰਦਰ ਸਿੰਘ, ਉਹਨਾਂ ਦੀਆਂ ਸੇਵਾਵਾਂ ਆਈਆਂ। ਸਾਡੇ ਇੰਟਰਨੈਸ਼ਨਲ ਗਾਇਕ ਰੂਪ ਲਾਲ ਧੀਰ ਜੀ, ਉਹਨਾਂ ਦੀਆਂ ਸੇਵਾਵਾਂ ਆਈਆਂ। ਨੰਬਰਦਾਰ ਕੁਲਦੀਪ ਸਿੰਘ ਸ਼ੋਕਰ, ਉਹਨਾਂ ਦੀਆਂ ਸੇਵਾਵਾਂ ਆਈਆਂ। ਬਾਕੀ ਸਾਡੇ ਸਾਰੇ ਮੱਖਣ ਸਿੰਘ ਜੀ ਬਾਠ, ਸਾਡੇ ਸੰਤੋਖ ਸਿੰਘ ਜੀ ਥਿਆੜਾ, ਹਰਜਿੰਦਰ ਸਿੰਘ ਜੀ ਬਾਠ, ਬਲਵੀਰ ਸਿੰਘ ਜੀ ਦਰਦਾਲ ਮੈਂਬਰ ਪੰਚਾਇਤ, ਬਹਾਦਰ ਸਿੰਘ ਜੀ ਗਰਚਾ, ਜਿਨ੍ਹਾਂ ਵੱਲੋਂ ਦੂਜੀ ਵਾਰ ਫੇਰ ਜੋ ਫੋਰਡ ਟਰੈਕਟਰ ਦਿੱਤਾ ਜਾਣਾ ਆ। ਤੇ ਸਾਡੇ ਭੁਪਿੰਦਰ ਸਿੰਘ ਜੀ ਗਿੱਲ, ਅਮਰੀਕ ਸਿੰਘ ਜੀ ਪੁਰੇਵਾਲ, ਅਵਤਾਰ ਸਿੰਘ ਜੀ ਦਿਓਲ ਸਾਹਿਬ, ਮੈਂ ਤੁਹਾਡਾ ਆਪਣਾ ਗਾਇਕ ਰਾਜ ਦਦਰਾਲ, ਡਾਕਟਰ ਜੋਗਾ ਸਿੰਘ ਜੀ ਧੀਰ, ਬਹਾਦਰ ਸਿੰਘ ਜੀ ਥਿਆੜਾ, ਸੁਖਜੀਵਨ ਸਿੰਘ ਜੀ ਬਾਠ, ਮੇਜਰ ਸਿੰਘ ਜੀ ਥਿਆੜਾ, ਗੋਬਿੰਦ ਸਿੰਘ ਜੀ ਧੀਰ, ਸਾਡੇ ਕੋਚ ਕਿਸ਼ਨ ਜੀ ਧੜੇਤੇ ਤੋਂ, ਸਾਡੇ ਸਾਬਾ ਭਾਜੀ ਮਾਲੋ ਮਜਾਰੇ ਅਖਾੜੇ ਦੇ ਕੋਚ ਸਾਹਿਬ ਪਹੁੰਚੇ ਆ, ਉਹਨਾਂ ਦਾ ਧੰਨਵਾਦ ਹੈ। ਸਾਰੇ ਹੀ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਬਾਕੀ ਕੰਮਾਂ ਕਾਰਾਂ ਤੋਂ ਵਿਹਲੇ ਹੁੰਦੇ ਹੋਏ 22 ਤੇ 23 ਸਤੰਬਰ ਨੂੰ ਪਿੰਡ ਗੜ੍ਹੀ ਅਜੀਤ ਸਿੰਘ ਵਿੱਚ ਪਹੁੰਚੋ ਤੇ ਮੇਲੇ ਦਾ ਆਨੰਦ ਮਾਣੋ।